ਆ ਗਈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋ ਕੋ ਟਲ ਗੁਰ ਸੇਵੀਐ, ਨਿਸੈ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵਿਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ, ਘਰ ਦੂਜਾ, ਚਹੁਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਨ ਖੁੱਟ ਨਾਨਕ ਖੁੱਟਾ ਨਾ ਜਾਏ, ਪੂਰਾ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰੂ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਇਹ ਤਨਾ ਖੁੱਟ ਨਾਨਕ ਖੁੱਟਾ ਨਾ ਜਾਏ, ਪੂਰਾ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰੂ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਧਨਵੰਤ ਹਰ ਨਾਮ ਲਿਵ ਲਾਏ, ਗੁਰ ਪੂਰਾ ਹਰ ਧਨ ਪਰਗਾਸਿਆ। ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ, ਪੂਰੇ ਗੁਰ ਕੈ ਸਹਿਜ ਸੁਭਾਏ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਨਾਮ ਅਮੋਲਕ ਨਾ ਪਾਇਆ ਜਾਏ, ਗੁਰ ਪ੍ਰਸਾਦ ਬਸੈ ਮਨ ਆਏ। ਸਭ ਮੈ ਬਸੈ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਸਭ ਮੈ ਬਸੈ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵੀ ਜੇ ਲਾਇ ਰਹਾ ਲਿਵ ਤਾਰ। ਭੁਖੇ ਭੁਖ ਉਤਰੇ ਜੇ ਬੰਨਾ ਪੁਰੀਆਂ ਭਾਰ। ਸਹਸ ਸਹਸ ਲੱਖ ਹੋਏ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜਾ ਤਰੁੱਟਾ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਣ ਜੀਅ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਨਾਲ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਇ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਜ ਜਾਂ ਨਿਸ਼ਾਨ। ਗਾਵੈ ਕੋ ਗੁਣ ਮੜੀਐ ਚਾਰ, ਗਾਵੇ ਕੋ ਵਿਦਿਆ ਬਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਜ਼ਰ ਹਦੂਰ। ਕਥਨਾ ਕਥੀ ਨ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਹੁੰਦਾ ਦੇ ਦੇਹੁੰਦੇ ਥਕ ਪਾਏ, ਜੁਗੋ ਜੁਗੰਤਰ ਕਾਈ ਖਾਏ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਬੇਪਰਵਾਹੋ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਉ ਪਾਰ। ਆਖਾ ਮੰਗਾ ਦੇ ਦੇ, ਦਾਤ ਕਰੇ ਦਾਤਾਰ। ਫੇਰ ਕੋਈ ਅੱਗਾ ਰਖੀਆ, ਜੇ ਦਿਸੈ ਦਰਬਾਰ। ਮੌਕੇ ਬੋਲ ਨ ਬੋਲੀਐ, ਜਿਸ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ। ਕਰਮੀ ਆਵਰੇ ਕਪੜਾ, ਨਦਰੀ ਮੁਖ ਦਵਾਰ। ਨਾਨਕ ਪੈ ਜਾਣੀਐ, ਸਭ ਆਪੇ ਸਚਿਆਰ। ਥਾਪਿਆ ਨ ਜਾਇ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਇ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੋ ਘਰ ਨ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਜਿਉ ਜਾਣਾ ਆਖਾ ਨਾਹੀ, ਕਹਿਣਾ ਕਥ ਨ ਜਾਈ, ਗੁਰਾਂ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਤੀਰਥ ਨਾਵਾਂ ਜੇਤੇ ਭਾਵਾ, ਬਿਨ ਭਾਣੇ ਕੇ ਨਾਹੀ ਕਰਈ। ਜੇਤੀ ਸਿਰਟ ਪਾਈ, ਵੇਖਾਂ ਬਿਨ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਗੁਰ ਕੀ ਸਿੱਖ ਸੁਣੀ, ਗੁਰਾਂ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ, ਹੋਰ ਸੂਣੀ ਹੋਈ। ਲਵਾ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਇ। ਚੰਗਾ ਨਾਮ ਰਖਾਇ ਕਾ, ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਹੀ, ਤਾਂ ਬਾਤ ਨ ਪੁੱਛੈ ਕੇ। ਕੀਟਾਂ ਅੰਦਰ ਕੀਟ, ਕਰ ਦੋਛੀ ਦੋ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇਹਾ ਕੋ ਨ ਸੂਝਈ, ਜੇ ਤਿਸ ਗੁਣ ਕੋ ਕਰੇ। ਸੁਣੈ ਸਿਧ ਪੀਰ ਸੁਰਨਾਥ, ਸੁਣੈ ਧਰਤ ਧਰਤ ਆਕਾਸ। ਸੁਣੈ ਦੀਪ ਲੋ ਪਤਾਲ, ਸੁਣੈ ਪੋਲ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣੈ ਈਸਰ ਬ੍ਰਹਮਾ ਇੰਦ, ਸੁਣੈ ਮੁਖ ਸਰਾਣ ਮੰਦ। ਸੁਣੈ ਜੋਗ ਜੁਗਤਨ ਭੇਦ, ਸੁਣੈ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣੈ ਸਤ ਸੰਤੋਖ ਗਿਆਨ, ਸੁਣੈ ਅਠ ਸਠ ਕਾ ਇਸ਼ਨਾਨ। ਸੁਣੈ ਪੜ ਪੜ ਪਾਏ ਮਾਨ, ਸੁਣੈ ਲਾਗੇ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਸੁਣੈ ਸਦਾ ਗੁਣਾ ਕੇ ਗਾਹ, ਸੁਣੈ ਸ਼ੇਖ ਪੀਰ ਪਾਤਸ਼ਾਹ। ਸੁਣੈ ਅੰਧੇ ਪਾਵੇ ਰਾਹ, ਸੁਣੈ ਹੱਥ ਵਸਗਾਹੋ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਇ, ਜਿਉ ਕੈ ਪਛੈ ਪਛਤਾਏ। ਕਾਲ ਕਰਮ ਲਿਖਣ ਹਾਰ, ਮੰਨੇ ਕਾ ਲੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਸੋ ਹੋਵਨ ਬੋਧਾ, ਮੰਨੈ ਸਗਲ ਭਵਨ ਕੀ ਸੋਧਾ। ਮੰਨੈ ਮੂੰਹ ਚੋਟਾ ਨਾ ਖਾਏ, ਮੰਨੈ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਮਾਰਗ ਠਾਕੁਰ ਪਾ, ਮੰਨੈ ਪਾਸਿਓਂ ਪ੍ਰਗਟ ਜਾਏ। ਮੰਨੇ ਮਾਰਗ ਚੱਲੇ ਪੰਥ, ਮੰਨੇ ਧਰਮ ਛੇਤੀ ਸਰਬੰਦ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਪਾਵੇ ਮੋਖ ਦੁਆਰ, ਮੰਨੈ ਪਰਵਾਰੇ ਸਰਧਾਰ। ਮੰਨੈ ਤਰੇ ਤਰਬ ਸਿੱਖ, ਮੰਨੈ ਨਾਨਕ ਭਵ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪੰਜ ਪਰਵਾਨ ਪੰਜ ਪ੍ਰਧਾਨ, ਪੰਚੈ ਪਾਵੈ ਦਰਗਹ ਮਾਨ। ਪੰਚੈ ਸੁਧਰ ਜਾਨ, ਪੰਚੈ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰ ਵਿਚਾਰ, ਕਰਦੇ ਕਰਨ ਲੈ ਸਮਾਰ। ਧੋ ਧਰਮ ਦਇਆ ਕਾ ਪੂਤ, ਸੰਤੋਖ ਤਉ ਰਖਿਆ ਜਿਨ ਸੂਤ। ਜੇ ਕੋ ਬੁਝੈ ਉਚਾਰ, ਧਵਲਾ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਬੁੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸਮਾਲੇ ਰੂਪ, ਕੇਤੀ ਦਾਤ ਜਾਣੈ ਕੌਣ ਪੂਤ। ਕੀਤਾ ਵਸੈ ਗਵਾਉ, ਤਿਸ ਤੇ ਹੋਏ ਲੱਖ ਦਰਿਆਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਜਾਵਾ ਏਕ ਵਾਰ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਖ ਜਾਪ ਸੰਖ ਭਾਉ, ਸੰਖ ਪੂਜਾ ਸੰਖ ਤਪ ਤਾਉ। ਸੰਖ ਗ੍ਰੰਥ ਮੁਖ ਪਾਠ, ਸੰਖ ਜੋ ਮਹਿ ਰਹੈ ਉਦਾਸ। ਸੰਖ ਭਗਤ ਗੁਣ ਗਿਆਨ ਵਿਚਾਰ, ਸੰਖ ਸਤੀ ਸੰਖ ਦਾਤਾਰ। ਸੰਖ ਸੂਰਮਾ ਭਗਸਾਰ, ਸੰਖ ਮੋਹ ਲਿਵ ਲਾਏ ਦਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਜਾਵਾ ਏਕ ਵਾਰ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਖ ਮੋਰ ਕੰਤ ਕੋਰ, ਸੰਖ ਚੋਰ ਹਰਾਮ ਖੋਰ। ਸੰਖ ਕਮਰ ਕਰ ਜਾ ਜੋਰ, ਸੰਖ ਗੜਬੜ ਹੱਤਿਆ ਕਮਾਏ। ਸੰਖ ਪਾਪੀ ਪਾਪ ਕਰ ਜਾ, ਸੰਖ ਕੂੜਿਆ ਕੂੜੇ ਪਰਾਏ। ਸੰਖ ਮਲੇਛਨ ਭਾਖਾ, ਸੰਖ ਨਿੰਦਕ ਸਿਰ ਕਰਾ ਭਾਰ। ਨਾਨਕ ਨੀਚ ਕਿਆ ਵਿਚਾਰ, ਵਾਰਿਆ ਜਾਵਾ ਏਕ ਵਾਰ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਖ ਨਾਮ ਸੰਖ ਤਾਮ ਗਮ ਗਮ ਸੰਖ ਲੋ, ਸੰਖ ਕੈ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਸਲਾਹ, ਅਖਰੀ ਗਿਆਨ ਗੀਤ ਗਾ। ਅਖਰੀ ਲਿਖਣ ਬੋਲਣ ਬਾਣ, ਅਖਰਾ ਸਤ ਸੰਜੋਗ ਵਖਾਣ। ਜਿਨੈ ਲਿਖ ਤਿਸ ਸਲਾਹ, ਜੇ ਫਰਮਾਏ ਤਿਵ ਤੇ ਪਾਏ। ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੇ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਜਾਵਾ ਏਕ ਵਾਰ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤਾ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਈ, ਦੇਹ ਸਾਬੁਣ ਲਈਐ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਧੋਪੇ ਲਾਵੇ ਕੇ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰਮ ਨ ਲਿਖ ਨ ਜਾਉ। ਆਪੇ ਬੀਜਾ ਆਪੇ ਹੀ ਖਾਉ, ਨਾਨਕ ਹੁਕਮੀ ਆਵਹੁ ਜਾਉ। ਤੀਰਥ ਤਪ ਦਾਨ, ਜੇ ਕੋ ਪਾਵੈ ਤਿਨ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰ ਕਾ ਤੀਰਥ ਮਨ ਨਾਉ। ਸਭ ਗੁਣ ਤੇਰੇ ਮੈਂ ਨਿਕਲ, ਬਿਨ ਗੁਣ ਕੀਤੇ ਭਗਤ ਨ ਹੋਏ। ਸਵਾਸ ਤਤ ਬਾਣੀ ਬਰਮਾਉ, ਸਤ ਸੁਆਂਸ ਸਦਾ ਮਨ ਚਾਉ। ਕਵਣ ਸੋ ਵੇਲਾ ਬੰਦ ਕਵਣ, ਕਵਣ ਖੇਤ ਕਵਣ ਬਾਰ। ਕਵਣ ਸੁਰਤੀ ਮਾਉ ਕਵਣ ਚਿਤੁ ਆਕਾਰ। ਵੇਲਾ ਪਈਆ ਪਾਣਤੀ ਜੇ ਹੋਵੈ ਲੇਖ ਪੁਰਾਣ। ਵਖਤ ਨ ਪਾਇਓ ਕਾਦੀਆਂ ਜੇ ਲਿਖਣ ਲੇਖ ਰਾਣ। ਥਿਤ ਵਾਰ ਨ ਚੋਪੀ ਜਾਣੈ, ਰੁੱਤ ਮਾਹ ਨ ਕੋਈ। ਜਾ ਕਰਤਾ ਸਿਰਟੀ ਕੋ ਸਾਜੀ, ਆਪੇ ਜਾਣੈ ਸੋਈ। ਕਿਵ ਕਰ ਆਖਾਂ ਕਿਵ ਸਲਾਹੀ, ਕੋ ਵਰਨੇ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ ਇਕ ਦੂ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਇ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਨਾ ਸੋਵੈ। ਪਾਤਾਲਾ ਪਤਾਲ ਅਗਾਸਾਂ ਅਗਾਸ, ਓਟ ਕੋਟ ਭਾਲ ਲਖੇ ਵੇਦ ਕਹਿ ਬਾਤ। ਸਹਸ 18 ਕਹਿ ਕਤੇਬਾ ਸਰੂਪ ਧਾਤ। ਲੇਖਾ ਹੋਇ ਤਾ ਲਿਖੀਐ, ਲੇਖਾ ਹੋਇ ਵਿਣਾਸ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਸਲਾਈ ਸਲਾਇਤੀ ਸੁਰਤ ਨ ਪਾਈਐ, ਨਦੀਆਂ ਤੇ ਬਾਪ। ਵੇ ਸਮੁੰਦਰ ਜਾਣੀਐ ਸਮੁੰਦਰ ਸਭ ਸੁਲਤਾਨ। ਗੇਰਾ ਛੇਤੀ ਮਾਲ ਧਨ, ਕੀੜੀ ਤੁਲ ਨ ਹੋਵੜੀ, ਜੇ ਤਿਸੈ ਮਨਹੁ ਨ ਵਿਸਰੈ। ਅੰਤਰ ਸਿਰਤੀ ਗਿਣਨਾ, ਅੰਤਰ ਕਰਨ ਦੇਣਾ, ਅੰਤਰ ਨ ਵੇਖਣ ਸੁਣਨਾ, ਅੰਤਰ ਜਾਪੈ ਕੇਵ ਮੰਤ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਜਾਪੈ ਪਾਰਾਵਾਰ। ਅੰਤ ਕਾਲ ਕੇਤੀ ਵੇਲਾ, ਤਾ ਕੈ ਅੰਤ ਨ ਪਾਇ ਜਾਇ। ਇਹੋ ਅੰਤ ਨ ਜਾਣਾ ਕੋਇ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਚਾ ਨਾਉ। ਏਵਡ ਉੱਚਾ ਵਾ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਤਾ ਤਿਲ ਨਾ ਤਮਾਏ। ਕੇਤਾ ਮੰਗਾ ਜੋਧ ਅਪਾਰ, ਕੇਤੇ ਗਣਤ ਨਹੀਂ ਵਿਚਾਰ। ਕੇਤੇ ਖਾਬ ਲੁਟੈ ਬੇਕਾਰ, ਕੇਤੇ ਲੈ ਲੈ ਮੁਕਰ ਪਾਏ। ਕੇਤੇ ਮੂਰਖ ਖਾਈ ਖਾਇ, ਕੇਤੇ ਦੂਖ ਭੁਗਤ ਮਾਰ। ਹੇ ਪੈਂਦਾ ਤੇਰੀ ਦਾਤਾਰ, ਬੰਦ ਕਰਾਸੀ ਭਾਣਾ ਹੋਏ। ਹੋਰ ਆਖ ਨ ਸਕੈ ਕੋਈ, ਜੇ ਖਾਇ ਆਖਣ ਪਾਏ, ਉਹ ਜਾਣੈ ਜੇਤਿਆ ਮਖਾਏ। ਆਪੇ ਜਾਣੈ ਆਪੇ ਦੇ, ਆਖਾ ਸੇ ਤੇ ਗਈ ਕੇ, ਜਿਸਨੂੰ ਬਖਸ਼ੇ ਸਿਫਤ ਸਲਾਹ। ਨਾਨਕ ਪਾਤਸ਼ਾਹੀ ਪਾਤਸ਼ਾਹ। ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀ ਅਮੁੱਲ ਭੰਡਾਰ। ਮੁੱਲ ਆਵੇ ਮੁੱਲ ਲੈ ਜਾਇ, ਮੁੱਲ ਭਾਇ ਮੁੱਲ ਸਮਾਏ। ਮੁੱਲ ਧਰਮ ਮੁੱਲ ਦੀਵਾਨ, ਮੁੱਲ ਤੋਲਾ ਮੁੱਲ ਪਰਵਾਣ। ਮੁੱਲ ਬਖਸ਼ੀਸ ਮੁੱਲ ਨਿਸ਼ਾਨ, ਮੁੱਲ ਮੁਲ ਪਰਮਾਣ। ਮੁੱਲੋ ਮੁੱਲ ਆਖਿਆ ਨਾ ਜਾਏ, ਆਖ ਆਖ ਲੇਹ ਲਿਵ ਲਾਏ। ਆਖੈ ਵੇਦ ਪਾਠ ਪੁਰਾਣ, ਆਖੈ ਪੜ੍ਹ ਕਰ ਵਿਗਿਆਨ। ਆਖੈ ਬ੍ਰਹਮੇ ਆਖੇ ਇੰਦ, ਆਖੈ ਗੋਪੀ ਤਾ ਗੋਬਿੰਦ। ਆਖੇ ਈਸਰ ਸਾ ਕੇਤੇ ਕੀਤੇ ਬੁੱਧ। ਆਖੈ ਦਾਨਵ ਆਖੈ ਦੇਵ, ਆਖੈ ਸੋਨਾ ਮੁੰਜਾ ਸੇਵ। ਕੇਤੇ ਆਖੇ ਆਖਣ ਪਾਏ, ਕੇਤੇ ਕਹਿ ਕਹਿ ਓਟ ਓਟ ਜਾਏ। ਏਤੇ ਕੀਤੇ ਹੋਰ ਕਰੈ ਤਾਂ ਆਖ ਸਕੈ ਕੇਈ ਕੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਵਾਰੈ ਗਵਾਰ। ਸੋ ਦਰ ਕੀਆ ਸੋ ਕਰਕੇ ਜਿਤੁ ਸਰ ਸਮਾਲੇ। ਬਾਜੇ ਨਾਦ ਅਨੇਕ ਅਸੰਖ ਕੇਤੇ ਗਾਵਣ ਹਾਰੇ। ਕੇਤੇ ਰਾਗ ਪਰੇ ਸਰਗਈਏ ਕੇਤੇ ਗਾਵਣ ਹਾਰੇ। ਗਾਵੈ ਦੋਨੋਂ ਪਉਣ ਪਾਣੀ ਬਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵੈ ਚਿੰਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਗਾਵੇ ਈਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ। ਗਾਵੇ ਇੰਦਰ ਦਾਸਨ ਬੈਠੇ ਦੇਵਤੇ ਅੰਦਰ ਨਾਲੇ। ਗਾਵੇ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਗਾਵਣ ਜਤੀ ਸਤੀ ਸੰਤੋਖੀ, ਗਾਵੇ ਵੇਦ ਕਰਾਰੇ। ਗਾਵਨ ਪੰਡਤ ਪੜ੍ਹ ਰਖੀਸਰ ਜੁਗ ਜੁਗ ਵੇਦਾਂ ਨਾਲੇ। ਗਾਵੇ ਮੋਹਣੀਆ ਮਨ ਮੋਹਣ ਸੁਰਗਾ ਮਛ ਪਿਆਲੇ। ਗਾਵ ਰਤਨਾ ਉਪਾਈ ਤੇਰਾ ਸਾ ਤੀਰਥ ਨਾਲੇ। ਗਾਵੇ ਜੋਧ ਮਹਾਪੁਰਸ਼ ਸੂਰਾ, ਗਾਵੇ ਖਾਨ ਵਿਚਾਰੇ। ਗਾਵੇ ਖੰਡ ਮੰਡਲ ਅੰਦਰ ਭੰਡਾ ਕਰ ਕਰ ਰਖੇ ਧਾਰੇ। ਸੇ ਤਨੋ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਣ ਸੇ ਮਨ ਚਿਤ ਲਾਵਣ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਹੈ ਵੀ ਹੋਸੀ ਜਾਂ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ ਜਿਨ ਤਿਸ ਦੀ ਵਡਿਆਈ। ਜੋ ਤੇ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸਤ ਸਾਹਿਬ ਸਤਿਗੁਰੂ ਨਾਨਕ ਰਹਿ ਰਜਾਈ। ਮੁੰਦਾ ਸੰਤੋਖ ਸਰਬਾ ਝੋਲੀ ਧਿਆਨ ਕਿਰਨ ਭੂਤ। ਖਿੰਤਾ ਕਾਲਕ ਵਾਰੀ ਕਾਇਆ ਜੋਤ ਡੰਡਾ ਪ੍ਰਤੀਤ। ਆਈ ਪਾਤੀ ਸਰਨ ਜਮਾਤੀ ਮਾ ਜੀਤਾ ਜਗ ਜੀਤਾ। ਦੇਵ ਤਿਸਾ ਦੇਹ ਸਾਧ ਅਨੀਲ ਅਨਾਦ ਅਨਾਥ ਜੁਗ ਏਕੋ ਵੇਸ। ਭੁਗਤ ਗਿਆਨ ਦੀਆ ਭੰਡਾਰਨ ਘੜ ਵਾਜੇ ਨਾਦ। ਆਪ ਨਾਥ ਨਾਥੀ ਸਭ ਜਗ ਕੇਰੇ ਸਿਰ ਸਾਧ। ਸੰਜੋਗ ਵਿਜੋਗ ਜੋਧ ਕਰ ਚਲਾਵੇ ਲੇਖੇ ਆਵੇ ਭਾਗ। ਦੇਵ ਤਿਸਾ ਦੇਹ ਸਾਧ ਅਨੀਲ ਅਨਾਥ ਅਨਾਥ ਜੁਗ ਏਕੋ ਵੇਸ।
ਏਕਾ ਮਾਈ ਜੁਗਤਿ ਵਿਆਈ ਤੇ ਚੇਲੇ ਪਰਵਾਣ, ਇਕ ਸੰਸਾਰ ਇਕ ਭੰਡਾਰ ਇਕ ਲਾਦੀ ਬਾਣ। ਜਿਵ ਜੀ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਉਹ ਵੇਖਣ ਨਜ਼ਰ ਨ ਆਵੇ, ਬੋਲਤਾ ਹੈ ਬਡਾਣ। ਆਦੇਸ ਤਿਸਾ ਆਦੇਸ, ਆਦਿ ਅਨੀਲ ਅਨਾਦਿ ਅਨੰਤ, ਜੁਗ ਜੁਗ ਏਕੋ ਵੇਸ। ਆਸਣ ਲੋ ਲੋਇ ਭੰਡਾਰ, ਜੁਗਤਿ ਪਾਇ ਸੇਵਕਾ ਬਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸਾ ਆਦੇਸ, ਆਦਿ ਅਨੀਲ ਅਨਾਦਿ ਅਨੰਤ, ਜੁਗ ਜੁਗ ਏਕੋ ਵੇਸ। ਇਕ ਦੋਜੀ ਕੋ ਲੱਖ ਹੋਵੈ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ, ਏਕ ਨਾ ਜੁਗਤਿ ਈਸ। ਏਤ ਰਾਤ ਪਉੜੀਆਂ ਚੜੀਐ ਹੋਇ ਇਕੀਸ, ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ, ਆਖਣ ਜੋਰ ਚੁੱਪੈ ਨ ਜੋਰ, ਜੋਰ ਨ ਮੰਗਣ ਦੇਣ ਨ ਜੋਰ। ਜੋਰ ਨ ਜੀਵਨ ਮਰਨ ਨ ਜੋਰ, ਜੋਰ ਨ ਰਾਜ ਮਾਲ ਮਨ ਸੋਰ, ਜੋਰ ਨ ਸੁਰਤਿ ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ। ਜਿਸਾ ਜੋਰ ਕਰ ਵੇਖੈ ਸੋਇ, ਨਾਨਕ ਉਤਮ ਨੀਚ ਨ ਕੋਇ। ਰਾਤੀ ਰੁੱਤੇ ਹੁਤੀ ਬਾਰ, ਪਵਨ ਪਾਣੀ ਅਗਨੀ ਪਾਤਾਲ। ਤਿਸ ਵੇ ਧਰਤੀ ਤਬ ਰਖੀ ਧਰਮਸਾਲ, ਤਿਸ ਵੇ ਜੀਅ ਜੁਗਤ ਕੇ ਰੰਗ। ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਈ ਵਿਚਾਰ, ਸੱਚਾ ਸੱਚਾ ਦਰਬਾਰ। ਤਿੱਥੈ ਸੋਹਣ ਪੰਚ ਪਰਵਾਣ, ਨਦਰੀ ਕਰ ਕੋਈ ਨਿਸ਼ਾਨ। ਕੱਚ ਪਕਾਈ ਹੋਤਾ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਕੋ ਕਰਮ। ਕੇਤੇ ਪਵਨ ਪਾਣੀ ਬਸੰਤਰ, ਕੇਤੇ ਗਾਨ ਮਹੇਸ਼ਾ, ਕੇਤੇ ਬ੍ਰਹਮਾ ਕਾ ਘੜੀਆ ਰੂਪ ਰੰਗ ਕੇ ਵੇਸ। ਕੇਤਿਆਂ ਕਰ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ, ਕੇਤੇ ਇੰਦਰ ਸੁਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸੁਰ ਨਾਗ ਕੇਤੇ, ਕੇਤੇ ਦੇਈ ਵੇਸ, ਕੇਤੇ ਦੇਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕੇਤਿਆਂ ਖਾਣੀ, ਕੇਤੇ ਬਾਣੀ, ਕੇਤੇ ਪਾਨ ਰਹਿੰਦਾ, ਕੇਤੇ ਸੁਰਤੀ ਸੇਵਾ, ਕੇਤੇ ਨਾਨਕ ਅੰਤ ਨ ਅੰਤ। ਗਿਆਨ ਖੰਡ ਗਿਆਨ ਪ੍ਰਚੰਡ, ਦਿੱਤਾ ਨਾਦ ਬਿਨੋਦ ਕੋਡ ਆਨੰਦ। ਸਰਬ ਖੰਡ ਕੀ ਬਾਣੀ ਰੂਪ, ਦਿੱਤੇ ਘਾਟ ਘੜੀਐ ਬੋਲਤ ਅਨੂਪ। ਤਾ ਕੀਆਂ ਗੱਲਾਂ ਕਥੀਆਂ ਨਾ ਜਾਏ, ਜਿਵ ਕਾ ਵਿਛੈ ਪਛਤਾਏ। ਦਿੱਤਾ ਘੜੀਏ ਸੁਰਤ ਮਤ ਅਨੁਬੁੱਧ, ਦਿੱਤੇ ਘੜੀਏ ਸੁਰਤ ਲੱਗੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਰਤਾ ਨ ਕੋਈ ਹੋਰ, ਤਾ ਜੋਤ ਮਹਾ ਪਰਸੂਰ, ਤਿਨ ਮੈ ਰਾਮ ਰਿਆ ਭਰਪੂਰ। ਤਿੱਥੈ ਸੀਤੋ ਸੀਤੋ ਮਹਿ ਨ ਮਾਈ, ਤਾ ਕੇ ਰੂਪ ਨ ਕਥਨੇ ਜਾਏ। ਨਾਮ ਰੰਗ ਤਾ ਕੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹਿ। ਤਿੱਥੈ ਭਗਤ ਵਸੈ ਕੈ ਲੋ, ਕਰਨ ਨਾ ਸੱਚਾ ਮਨ ਸੋਇ। ਸੱਚ ਖੰਡ ਵਸਤ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਬ੍ਰਹਮੰਡ, ਜਿਵ ਕਥ ਅੰਤ ਨ ਅੰਤ। ਤਿੱਥੈ ਲੋ ਲੋ ਕਾਰ, ਜਿਵ ਜਿਵ ਹੁਕਮ ਤਿਵ ਤਿਵ ਕਾਰ।
ਦੇਖਾ ਵਿਸਰ ਕਰ ਵਿਚਾਰ, ਨਾਨਕ ਕਥਨਾ ਕਰਣਾ ਸਾਰ। ਜਤ ਪਹਾਰਾ ਦੀਸ ਨਿਹਾਰ, ਅਨਮਤ ਕੇ ਹਥਿਆਰ। ਭਉ ਲਗਨ ਤਪ ਤਾਉ, ਭਾਂਡਾ ਪਵਨ ਤਿਤ ਢਾਲ। ਘੜੀਏ ਸਭ ਸੱਚੀ ਟਕਸਾਲ, ਜਿਨ ਕੋ ਨਦਰ ਕਰ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੇ ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।